ਹੁਣ ਦੇਖਿਓ ਆਪ ਜੀ ਵਿਚਾਰ ਕਰਕੇ, ਗੁਰੂ ਜੀ ਸਮਝਾਉਣ ਲੱਗੇ ਆਪ ਜੀ ਨੂੰ। ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ। ਕਹਿੰਦੇ ਗੁਰੂ ਦੇ ਸ਼ਬਦ ਕੋਲ ਇੰਨੀ ਤਾਕਤ ਹੈ ਕਿ ਤੇਰੇ ਤਿੰਨੇ ਤਾਪ ਖਤਮ ਕਰ ਦੇਗਾ। ਹੁਣ ਤਿੰਨੇ ਤਾਪ ਕਿਹੜੇ? ਸੋਚਣ ਵਾਲੀ ਗੱਲ ਹੈ ਨਾ। ਉਹ ਤਿੰਨੇ ਤਾਪ ਕਿਹੜੇ ਕਿਹੜੇ ਤਿੰਨ ਤਾਪ ਨੇ ਬਈ? ਉਹ ਤਾਪਾਂ ਦੀ ਦੱਸੋ ਨਾ ਸਾਨੂੰ, ਵਿਸਥਾਰ ਦੱਸੋ ਕਿ ਤਿੰਨ ਤਾਪ ਕਿਹੜੇ ਨੇ। ਆਓ ਲੱਭ ਲਈਏ। 1223 ਅੰਗ ਦੇ ਉੱਤੇ ਪੜ੍ਹਿਓ, ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਆ ਤਿੰਨ ਤਾਪ ਕਿਹੜੇ। ਕੀ ਕਹਿਣ ਲੱਗੇ? ਕਹਿਣ ਲੱਗੇ ਬਿਰਾਜਤ ਰਾਮ ਕੋ ਪ੍ਰਤਾਪ। ਬਿਰਾਜਤ ਰਾਮ ਕੋ ਪ੍ਰਤਾਪ। ਬਿਰਾਜਤ ਕਿਹਨੂੰ ਕਹਿੰਦੇ ਆ? ਜੇ ਆਪਾਂ ਕੋਈ ਆਪਣੇ ਘਰ ਕੋਈ ਬੰਦਾ ਆਉਂਦਾ, ਜਦੋਂ ਬੰਦਾ ਆਉਂਦਾ ਤਾਂ ਆਪਾਂ ਉਹਨੂੰ ਸੁਭਾਅ ਕਹਿੰਦੇ ਹਾਂ, ਭਾਈ ਸਾਹਿਬ ਬਿਰਾਜੋ, ਬੈਠੋ, ਟਿਕ ਜਾਓ, ਠੀਕ ਆ। ਹੁਣ ਕਈ ਵਾਰੀ ਦੇਖਿਓ, ਕੋਈ ਇਨਸਾਨ ਜਾਂ ਕੋਈ ਬੱਚਾ ਸਾਡੇ ਘਰ ਤੁਰਿਆ ਹੀ ਫਿਰਦਾ ਕਿ ਉਹ ਕਹਿੰਦਾ ਇੱਧਰ ਆ, ਇੱਥੇ ਬਿਰਾਜ ਜਾ, ਬਹਿ ਜਾ, ਟਿਕ ਜਾ। ਗੁਰੂ ਸਾਹਿਬ ਨੇ ਬਿਰਾਜਤ ਰਾਮ ਕੋ ਪ੍ਰਤਾਪ। ਪ੍ਰਤਾਪ ਦਾ ਭਾਵ ਕਹਿੰਦਾ ਬਲ, ਤਾਕਤ। ਕਹਿੰਦੇ ਜਦੋਂ ਸਾਡੇ ਅੰਦਰ ਉਸ ਪਰਮਾਤਮਾ ਦਾ ਨਾਮ ਜਿਹੜਾ ਨਾ ਉਹ ਟਿਕ ਜਾਂਦਾ ਹੈ, ਫਿਰ ਤਾਕਤ ਪੈਦਾ ਹੁੰਦੀ ਹੈ, ਫਿਰ ਇੱਕ ਤਾਕਤ ਪੈਦਾ ਹੁੰਦੀ, ਇੱਕ ਬਲ ਪੈਦਾ ਹੁੰਦਾ ਹੈ। ਕਹਿੰਦੇ ਜਦੋਂ ਸਾਡੇ ਅੰਦਰ ਇਹ ਸ਼ਬਦ ਜਿਹੜਾ ਜਿਹਦੇ ਅੰਦਰ ਤਾਕਤ ਹੈ, ਜਿਹਦੇ ਅੰਦਰ ਬਲ ਆ, ਜਦੋਂ ਸਾਡੇ ਅੰਦਰ ਟਿਕ ਜਾਂਦਾ, ਬਿਰਾਜ ਜਾਂਦਾ, ਬਹਿ ਜਾਂਦਾ ਹੈ, ਕਹਿੰਦੇ ਫਿਰ ਕੀ ਹੁੰਦਾ? ਕਹਿੰਦੇ ਫਿਰ ਤਿੰਨ ਰੋਗ ਦੂਰ ਹੁੰਦੇ ਆ। ਰੋਗ ਕਿਹੜੇ ਆ? ਆਦ ਬਿਆਦ ਉਪਾਦ ਸਭ ਨਾਸੀ, ਬਿਨਸੇ ਤਿਨੇ ਤਾਪ। ਆਜੇ ਤਾਪ, ਆਦ ਬਿਆਦ ਉਪਾਦ, ਤਿੰਨ ਤਾਪ ਨੇ। ਹੁਣ ਇਹ ਤਿੰਨ ਤਾਪ ਕਿਹੜੇ ਨੇ? ਆਦ, ਬਿਆਦ ਤੇ ਉਪਾਦ। ਆਦ ਦਾ ਮਤਲਬ ਕੀ ਹੈ? ਜੜ ਤੋਂ, ਸ਼ੁਰੂ ਤੋਂ। ਕਹਿੰਦੇ ਪਹਿਲਾ ਰੋਗ ਕਿਹੜਾ ਲੱਗਾ ਇਹਨੂੰ? ਮਨ ਨੂੰ, ਸ਼ੁਰੂ ਤੋਂ। ਜੁਗਾਂ ਜੁਗ ਬੀਤ ਗਏ, ਜਨਮਾਂ ਜਮਾਂਤਰਾਂ ਤੋਂ ਲੱਗਾ ਇਹਨੂੰ ਰੋਗ ਇੱਕ। ਪਾਛਾ ਉਹ ਰੋਗ ਕਿਹੜਾ ਲੱਗਾ? ਧਿਆਨ ਦਿਓ, ਵੈਦ ਨੇ ਰੋਗ ਫੜਿਆ। ਜੇ ਤੇ ਵੈਦ ਰੋਗ ਨੂੰ ਜੜ ਤੋਂ ਫੜ ਲੇ, ਇਹ ਰੋਗ ਲੱਗਾ ਕਿੱਥੋਂ, ਤੇ ਉਹਦੀ ਦਵਾਈ ਕਾਮਯਾਬ ਹੋਊਗੀ, ਉਹ ਰੋਗ ਠੀਕ ਕਰ ਦੂਗਾ। ਪਰ ਜੇ ਉਹਨੇ ਜੜ ਤੋਂ ਨਹੀਂ ਨਾ ਫੜਿਆ ਤੇ ਰੋਗ ਠੀਕ ਨਹੀਂ ਹੋਣਾ। ਹੁਣ ਧਿਆਨ ਦੇਣਾ, ਕਈ ਵਾਰੀ ਵੈਦ ਨਾਲ ਗੱਲ ਕਰੀਦੀ, ਡਾਕਟਰ ਨਾਲ ਗੱਲ ਕਰੀਦੀ। ਡਾਕਟਰ ਕਹਿਣ ਲੱਗਾ, ਵੈਦ ਕਹਿਣ ਲੱਗਾ, ਕਹਿੰਦਾ ਜੀ ਗੱਲ ਸੁਣੋ, ਮੈਂ ਨਾ ਇਹਦੀ ਜੜ ਤੱਕ ਜਾਣਾ ਚਾਹੁੰਦਾ, ਰੋਗ ਲੱਗਾ ਕਿੱਥੋਂ, ਫਿਰ ਤੁਹਾਨੂੰ ਦਵਾਈ ਦਈਏ। ਨਹੀਂ ਤੇ ਜੇ ਤੁਸੀਂ ਠੀਕ ਹੋ ਵੀ ਗਏ ਨਾ ਹਫ਼ਤਾ 10 ਦਿਨ ਲਈ, ਤੇ ਫਿਰ ਪੁੰਗਰ ਪੈਣਾ ਤੇ ਫਿਰ ਰੋਗ ਲੱਗ ਜਾਣਾ। ਇਹ ਗੱਲ ਸੱਚ ਆ। ਕੋਈ ਰੁੱਖ ਆ, ਕੋਈ ਰੁੱਖ ਆ, ਗੁਰੂ ਪਿਆਰਿਓ, ਕਿਸੇ ਟਹਿਣੀਆਂ ਵੱਢ ਦਿੱਤੀਆਂ ਹੁੰਦੀਆਂ, ਤਣਾ ਵੀ ਵੱਢ ਦਿੱਤਾ, ਪਰ ਜੜ੍ਹਾਂ ਹੈਗੀਆਂ, ਉਹ ਰੁੱਖ ਦੁਬਾਰਾ ਪੁੰਗਰੇਗਾ। ਜੇ ਰੁੱਖ ਤੋਂ ਖਤਮ ਕਰਨਾ ਤੇ ਜੜ੍ਹਾਂ ਵੀ ਪੁੱਟਣੀਆਂ ਪੈਣਗੀਆਂ। ਤੇ ਗੁਰੂ ਸਾਹਿਬਾਨ ਕਹਿੰਦੇ ਜੇ ਰੋਗ ਖਤਮ ਕਰਨਾ ਤੇ ਜੜ੍ਹਾਂ ਤੱਕ ਜਾਣਾ ਪਏਗਾ, ਜੜ੍ਹਾਂ ਵੀ ਖਤਮ ਕਰਨੀਆਂ ਪੈਣਗੀਆਂ। ਠੀਕ ਹੈ, ਹੁਣ ਦੇਣਾ ਧਿਆਨ, ਤਿੰਨ ਰੋਗ ਨੇ, ਆਦ, ਵਿਆਧ ਤੇ ਉਪਾਦ। ਆਦ ਰੋਗ ਕੀ ਹੈ? ਜੜ੍ਹ ਤੋਂ। ਉਹ ਕਿਹੜਾ ਰੋਗ ਹੈ ਵੀ ਜਿਹੜਾ ਜੜ੍ਹ ਤੋਂ ਲੱਗਾ? ਬੜਾ ਆਨੰਦ ਆ, ਬੜਾ ਹੀ ਆਨੰਦ ਆ, ਪਰ ਗੌਰ ਨਹੀਂ ਕੀਤੀ। ਗੁਰੂ ਨਾਨਕ ਪਾਤਸ਼ਾਹ ਦੱਸਦੇ ਆ ਕਿਹੜਾ ਰੋਗ ਲੱਗਾ ਜੜ੍ਹ ਤੋਂ। 1256 ਅੰਗ ਦੇ ਉੱਤੇ ਪੜ੍ਹਿਓ, ਕੀ ਕਹਿੰਦੇ? ਕਹਿੰਦੇ ਸਭ ਤੋਂ ਪਹਿਲਾਂ ਮਨਾ ਤੈਨੂੰ ਰੋਗ ਲੱਗਾ, ਜੜ੍ਹ ਤੋਂ ਜਿਹੜਾ ਤੈਨੂੰ ਰੋਗ ਲੱਗਾ ਹੋਇਆ, ਉਹ ਕਿਹੜਾ ਰੋਗ ਆ? ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਕਹਿੰਦੇ ਸਭ ਤੋਂ ਪਹਿਲਾਂ ਰੋਗ ਤੈਨੂੰ ਆ ਲੱਗਾ। ਕਿਹੜਾ? ਕਿ ਤੂੰ ਪਰਮਾਤਮਾ ਤੋਂ ਵਿਛੜਿਆ ਹੈ। ਆਹ ਰੋਗ ਤੈਨੂੰ ਜਨਮਾਂ ਜਮਾਂਦਰਾਂ ਲੱਗਾ, ਇਹ ਰੋਗਾਂ ਦੀ ਜੜ੍ਹ ਆ। ਇਹ ਦੁੱਖ ਰੂਪੀ ਜੋ ਰੋਗ ਲੱਗਾ ਤੇ ਬਾਕੀ ਰੋਗ ਸ਼ੁਰੂ ਹੋਏ। ਜੇ ਇਹ ਰੋਗ ਨਾ ਲੱਗਦਾ ਤੇ ਬਾਕੀ ਰੋਗ ਨਹੀਂ ਲੱਗਣੇ ਸੀ। ਪਹਿਲਾ ਰੋਗ ਕਿਹੜਾ? ਵਿਛੋੜਾ। ਆਹ ਜੜ੍ਹ ਆ। ਹੁਣ ਲਾਓ ਹਿਸਾਬ ਕਿ ਉਸ ਵੈਦ ਨੇ ਰੋਗ ਜੜ੍ਹ ਤੋਂ ਨਹੀਂ ਫੜਿਆ ਤੇ ਗੁਰੂ ਜੀ ਨੇ ਰੋਗ ਜੜ੍ਹ ਤੋਂ ਫੜ ਲਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੜ੍ਹ ਤੋਂ ਰੋਗ ਲੱਗਾ ਤੈਨੂੰ, ਸਭ ਤੋਂ ਪਹਿਲਾਂ ਰੋਗ ਕਿਹੜਾ ਲੱਗਾ? ਦੁੱਖ ਵਿਛੋੜਾ। ਕਹਿੰਦੇ ਸਭ ਤੋਂ ਪਹਿਲਾਂ ਦੁੱਖ ਲੱਗਾ ਪਰਮਾਤਮਾ ਤੋਂ ਵਿਛੜਨ ਦਾ। ਹੁਣ ਵਿਚਾਰ ਕਰਿਓ ਜਰਾ, ਜੇ ਆਪਾਂ ਰੁੱਖ ਵੱਢ ਦਈਏ, ਜੜ੍ਹਾਂ ਬਾਕੀ ਨੇ, ਰੋਗ ਪੁੰਗਰੇਗਾ। ਸਰੀਰ ਦਾ ਰੋਗ ਠੀਕ ਕਰ ਲਈਏ ਪਰ ਪਰਮਾਤਮਾ ਤੋਂ ਵਿਛੋੜਾ ਦੂਰ ਨਾ ਹੋਵੇ ਤੇ ਰੋਗ ਪੁੰਗਰਨਗੇ। ਸਰੀਰ ਹੋਰ ਮਿਲਣਗੇ, ਉਹਨਾਂ ਸਰੀਰਾਂ 'ਚ ਦੁੱਖ ਹੋਰ ਲੱਗਣਗੇ। ਸਿਰਫ ਧਿਆਨ ਨਾਲ ਸਮਝਣਾ ਜਰਾ, ਸਿਰਫ ਆਪਾਂ ਤਾਪ ਤੇ ਹੀ ਖੜੇ ਆ ਅਜੇ, ਤੁਰੇ ਨਹੀਂ ਅਜੇ। ਤੇ ਗੁਰੂ ਸਾਹਿਬਾਨ ਕਹਿਣ ਲੱਗੇ, ਪਹਿਲਾ ਰੋਗ ਲੱਗਾ ਵਿਛੋੜੇ ਦਾ, ਇਹਨੂੰ ਕਹਿੰਦੇ ਆਦ ਰੋਗ, ਇਹ ਆਦਿ ਰੋਗ ਹੈ। ਫਿਰ ਲੱਗਾ ਬਿਆਦ। ਠੀਕ ਹੈ, ਆਦ ਰੋਗ ਕਹਿੰਦੇ ਨੇ ਮਾਨਸਿਕ ਰੋਗ ਜਿਹੜਾ ਵਿਛੋੜੇ ਦਾ ਲੱਗਾ। ਬਿਆਦ ਰੋਗ ਕਹਿੰਦੇ ਸਰੀਰਕ ਰੋਗ। ਹੁਣ ਧਿਆਨ ਦਿਓ, ਹੁਣ ਪਰਮਾਤਮਾ ਤੋਂ ਵਿਛੜੇ ਸੀ ਆਤਮਾ, ਸਰੀਰ 'ਚ ਆ ਗਈ, ਠੀਕ ਹੈ ਨੀ? ਉਹਦੇ ਵਿਛੋੜੇ 'ਚ ਕਈ ਪਾਪ ਕਰ ਬੈਠੀ, ਕਈ ਮਾੜੇ ਕਰਮ ਕਰ ਬੈਠੀ, ਤੇ ਫਿਰ ਸਰੀਰ 'ਚ ਰੋਗ ਪੈਦਾ ਹੋ ਗਏ। ਠੀਕ ਹੈ, ਜਿਹੜੀ ਆਪਾਂ ਪੰਕਤੀ ਪੜ੍ਹਦੇ ਭਗਤ ਫਰੀਦ ਜੀ ਦੀ, ਇਹ ਭਗਤ ਫਰੀਦ ਸਾਹਿਬ ਨੇ ਵੀ ਬੜੇ ਪਿਆਰ ਨਾਲ ਕਿਹਾ, ਕਹਿੰਦੇ ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਉ ਬਿਰਹੇ ਜਾਲੀ। ਫਰੀਦ ਸਾਹਿਬ ਨੂੰ ਪਤਾ ਕੀ ਹੋਇਆ? ਆਪਾਂ ਕਹਿੰਦੇ ਕਾਲੀ ਕੋਇਲ, ਉਹਨਾਂ ਨੇ ਕੋਇਲ ਨੂੰ ਸੰਬੋਧਨ ਕੀਤਾ, ਕਿਸੇ ਕੋਇਲ ਨੂੰ ਸੰਬੋਧਨ ਨਹੀਂ ਕੀਤਾ, ਕਿਸੇ ਕੋਇਲ ਦੀ ਗੱਲ ਨਹੀਂ ਕੀਤੀ ਉਹਨਾਂ ਨੇ। ਕਾਲੇ ਕਾਂ ਵੀ ਹੈਗੇ, ਕਾਲੀਆਂ ਇੱਲਾਂ ਵੀ ਹੈਗੀਆਂ, ਕਾਲੀਆਂ ਮੱਝਾਂ ਵੀ ਹੈਗੀਆਂ, ਕਾਲੇ ਕੁੱਤੇ ਵੀ ਹੈਗੇ, ਇਹੋ ਜਿਹੀ ਕੋਈ ਗੱਲ ਨਹੀਂ। ਉਹਨਾਂ ਨੇ ਕਿਹਾ ਕਾਲੀ ਕੋਇਲ ਤੂੰ ਕਿਤ ਗੁਣ ਕਾਲੀ।
ਉਹਨਾਂ ਕੋਇਲ ਆਤਮਾ ਨੂੰ ਕਿਹਾ। ਆਪਣੀ ਆਤਮਾ ਦੇ ਨਾਲ ਭਗਤ ਫਰੀਦ ਜੀ ਵਿਚਾਰ ਕਰਨ ਲੱਗੇ। ਆਪਣੀ ਆਤਮਾ ਨਾਲ, ਆਪਣੀ ਆਤਮਾ ਨਾਲ ਜਦੋਂ ਵਿਚਾਰ ਕਰਨ ਲੱਗੇ, ਆਪਣੀ ਆਤਮਾ ਨੂੰ ਪੁੱਛਿਆ ਉਹਨਾਂ ਨੇ, ਕਿਉਂਕਿ ਉਹਨਾਂ ਨੇ ਬੜੀ ਭਗਤੀ ਕੀਤੀ, ਬੜੀ ਜਦੋਜਹਿਦ ਕੀਤੀ, ਬੜੇ ਤਪ ਕੀਤੇ ਤੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ ਸੀ, ਆਤਮਾ ਦੀ ਪਹਿਚਾਣ ਨਹੀਂ ਹੁੰਦੀ ਸੀ, ਆਤਮਾ ਸਾਫ਼ ਨਹੀਂ ਹੁੰਦੀ ਸੀ। ਬੜੇ ਉਹਨਾਂ ਤਪ ਕੀਤੇ, ਬੜਾ ਆਪਣੇ ਆਪ ਨੂੰ ਖਪਾਇਆ। ਤਾਂ ਹੀ ਤੇ ਲਿਖਿਆ ਫਰੀਦ ਜੀ ਨੇ, ਤਨ ਨ ਤਪਾਈ ਤਨੂਰ ਜਿਉ ਬਾਲਨ ਹੱਡ ਨਾ ਬਾਲ। ਤਾਂ ਹੀ ਲਿਖਿਆ। ਕਹਿੰਦੇ ਮੈਂ ਬੜੀ ਜਦੋਜਹਿਦ ਕੀਤੀ ਪਰ ਕੁਝ ਨਹੀਂ ਮੈਨੂੰ ਮਿਲਿਆ। ਫਿਰ ਆਪਣੀ ਆਤਮਾ ਨਾਲ ਗੱਲ ਕਰਨ ਲੱਗੇ, ਬਹਿ ਕੇ ਆਰਾਮ ਨਾਲ ਆਪਣੀ ਆਤਮਾ ਨੂੰ ਕਹਿੰਦੇ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਕਹਿੰਦੇ ਆਤਮਾ ਹੈਗੀ ਤੇ ਤੂੰ ਕੋਇਲ ਵਾਂਗੂ ਬੋਲਦੀ। ਕੋਇਲ ਅੱਖਰ ਪਤਾ ਕਿਉਂ ਵਰਤਿਆ? ਕੋਇਲ ਅੱਖਰ ਤਾਂ ਵਰਤਿਆ, ਜਦੋਂ ਅੰਬਾਂ ਨੂੰ ਬੂਰ ਪੈਂਦਾ ਨਾ, ਉਦੋਂ ਕੋਇਲ ਆ ਕੇ ਬੋਲਦੀ, ਉਸ ਤੋਂ ਪਹਿਲਾਂ ਨਹੀਂ ਬੋਲਦੀ। ਤੇ ਗੁਰੂ ਸਾਹਿਬ ਫਰੀਦ ਜੀ ਕਹਿੰਦੇ ਐਸ ਜਾਮੇ 'ਚ ਅੰਬਾਂ ਨੂੰ ਬੂਰ ਪੈ ਸਕਦਾ, ਅੰਬ ਲੱਗ ਸਕਦੇ, ਪ੍ਰਕਾਸ਼ ਹੋ ਸਕਦਾ ਹੈ। ਇਸ ਜਾਮੇ ਵਿੱਚ ਆਤਮਾ ਤੂੰ ਆਈ ਹੈ, ਤੂੰ ਬੋਲ ਸਕਦੀ ਹੈ। ਕਹਿਣ ਦਾ ਭਾਵ ਤਾਂ ਤੂੰ ਕੋਇਲ ਹੈ, ਪਿਛਲੇ ਜਾਮਿਆਂ 'ਚ ਤੂੰ ਬੋਲ ਨਹੀਂ ਸਕਦੀ ਸੀ। ਤੇ ਉਹਨਾਂ ਨੇ ਕਿਹਾ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਧਿਆਨ ਦਿਓ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਉਹਨਾਂ ਆਪਣੀ ਆਤਮਾ ਨੂੰ ਪੁੱਛਿਆ ਕਿ ਤੈਨੂੰ ਮੌਕਾ ਲੱਗਿਆ ਬੋਲਣ ਦਾ, ਪਰ ਦੱਸ ਤੂੰ ਕਾਲੀ ਕਿਹੜੇ ਔਗਣ ਕਰਕੇ ਹੈ? ਤੇ ਆਤਮਾ ਨੇ ਜਵਾਬ ਦਿੱਤਾ ਅੱਗੋਂ। ਕੀ ਕਹਿੰਦੀ ਆਤਮਾ, ਸੁਣਿਓ। ਆਤਮਾ ਕਹਿੰਦੀ, ਆਪਣੇ ਪ੍ਰੀਤਮ ਕੇ ਹਉ ਬਿਰਹੇ ਜਲੀ। ਕਹਿੰਦੀ ਫਰੀਦ ਜੀ, ਐਸ ਸਰੀਰ 'ਚ ਆਉਣ ਤੋਂ ਪਹਿਲਾਂ, ਐਸ ਸਰੀਰ 'ਚ ਆਉਣ ਤੋਂ ਪਹਿਲਾਂ ਮੈਂ ਬੜੇ ਸਰੀਰ ਭੋਗੇ ਇਹੋ ਜਿਹੇ, ਐਸੇ ਘਰ ਹਮ ਬਹੁਤ ਵਸਾਏ। ਕਹਿੰਦੇ ਮੈਂ ਇਹੋ ਜਿਹੇ ਸਰੀਰ ਬੜੇ ਭੋਗੇ ਆ। ਤੇ ਉਹ ਆਤਮਾ ਕਹਿਣ ਲੱਗੀ, ਉਹਨਾਂ ਸਰੀਰਾਂ ਅੰਦਰ ਪਰਮਾਤਮਾ ਦੇ ਵਿਛੋੜੇ 'ਚ, ਆਪਣੇ ਪਤੀ ਦੇ ਵਿਛੋੜੇ 'ਚ, ਉਹ ਆਤਮਾ ਕਹਿੰਦੀ, ਕੋਇਲ ਕਹਿੰਦੀ ਕਿ ਮੈਂ ਬੜੇ ਪਾਪ ਕਰ ਬੈਠੀ, ਉਹਨਾਂ ਪਾਪਾਂ ਦੀ ਮੈਲ ਚੜ੍ਹੀ ਹੈ, ਤਾਂ ਮੇਰਾ ਰੰਗ ਕਾਲਾ ਹੋ ਗਿਆ, ਤਾਂ ਤੈਨੂੰ ਮੇਰੇ ਚੋਂ ਪ੍ਰਕਾਸ਼ ਦਿਖਾਈ ਨਹੀਂ ਦੇ ਰਿਹਾ। ਅਸੀਂ ਕੋਇਲ ਦੀ ਗੱਲ ਕਰ ਛੱਡੀ ਫੜ ਕੇ। ਸੋ ਧਿਆਨ ਨਾਲ ਫੜਨਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਇਹ ਪ੍ਰਕਾਸ਼ ਹੈ। ਇਹਨਾਂ ਸਾਨੂੰ ਆਤਮਾ ਤੇ ਪਰਮਾਤਮਾ ਬਾਰੇ ਸਮਝਾਉਣਾ ਤੇ ਦਿੱਤੀਆਂ ਉਦਾਹਰਨਾਂ, ਠੀਕ ਹੈ। ਤੇ ਕੀ ਸਮਝਾਉਣ ਲੱਗੇ ਹੁਣ ਧਿਆਨ ਦੇਣਾ। ਕਹਿਣ ਲੱਗੇ ਆਦ ਫਿਰ ਬਿਆਧ। ਬਿਆਧ ਦਾ ਭਾਵ ਸਰੀਰਕ ਰੋਗ। ਕਿੱਥੋਂ ਪੈਦਾ ਹੋਏ? ਜਿਹੜੇ ਇਸ ਆਤਮਾ ਨੇ ਉਸ ਪਰਮਾਤਮਾ ਦੇ ਵਿਛੋੜੇ ਵਿੱਚ, ਇਹਦੇ ਵਿੱਚ ਬਹਿ ਕੇ ਚੰਗੇ ਮਾੜੇ ਕਰਮ ਕੀਤੇ, ਉਹਨਾਂ ਦੇ ਰੋਗ ਬਣ ਗਏ। ਇਹਨੂੰ ਬਿਆਧ ਕਹਿੰਦੇ ਆ। ਫਿਰ ਉਪਾਦ, ਉਪਾਦ ਕਿਹੜੇ ਰੋਗ ਆ? ਧਿਆਨ ਦੇਣਾ, ਉਪਾਦ ਰੋਗ ਕਿਹੜੇ ਆ? ਇਸ ਸਰੀਰ ਵਿੱਚ ਰਹਿੰਦਿਆਂ ਰਹਿੰਦਿਆਂ ਕੋਈ ਅਚਨਚੇਤ ਘਟਨਾ ਘਟ ਗਈ। ਕਿੱਦਾਂ?
ਕਿ ਆਪਾਂ ਤੁਰੇ ਜਾਂਦੇ ਸਾਂ ਆਰਾਮ ਨਾਲ, ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ, ਤੇ ਮਨ 'ਚ ਉਪਾਦ ਖੜਾ ਹੁੰਦਾ ਕਿ ਮੈਂ ਕਿਸੇ ਦਾ ਕੀ ਵਿਗਾੜਿਆ ਸੀ, ਮੈਂ ਇਹਨੂੰ ਕੀ ਕਿਹਾ ਸੀ, ਹੈਂ, ਮੇਰੇ 'ਚ ਗੱਡੀ ਮਾਰ ਕੇ ਲੱਤ ਤੋੜ ਗਿਆ। ਝਗੜਾ ਖੜਾ ਹੁੰਦਾ, ਉਪਾਦ ਖੜਾ ਹੁੰਦਾ, ਠੀਕ ਹੈ, ਬਖੇੜਾ ਖੜਾ ਹੁੰਦਾ। ਕਹਿੰਦੇ ਇਸ ਬਖੇੜੇ ਦਾ ਨਾਂ ਉਪਾਦ ਆ, ਠੀਕ ਹੈ। ਇਹ ਤਿੰਨ ਰੋਗ ਨੇ ਜਿਹੜੇ ਇਸ ਆਤਮਾ ਨੂੰ ਲੱਗੇ ਹੋਏ ਆ। ਤੇ ਗੁਰੂ ਸਾਹਿਬਾਨ ਕਹਿਣ ਲੱਗੇ, ਭਾਈ ਧਿਆਨ ਦੇਈਂ, ਤਿੰਨੇ ਤਾਪ ਨਿਵਾਰਨ ਹਾਰਾ। ਕਹਿੰਦੇ ਇਹ ਤਿੰਨੇ ਦੇ ਤਿੰਨੇ ਤਾਪ ਨਿਵਾਰਨ ਹਾਰਾ, ਦੂਰ ਕਰਨ ਦੀ ਤਾਕਤ ਹੈ ਕੌਣ? ਨਾਮ। ਗੁਰੂ ਦੇ ਚਰਨਾਂ ਚੋਂ ਲਈ ਹੋਈ ਦਵਾਈ, ਸਰਬ ਰੋਗ ਕਾ ਔਖਦ ਨਾਮ। ਕਹਿੰਦਾ ਇਸ ਨਾਮ ਕੋ ਤਾਕਤ ਹੈ, ਸ਼ਬਦ ਕੋ ਤਾਕਤ ਹੈ। ਕੈਸੀ ਤਾਕਤ ਹੈ? ਇਹ ਤੇਰੇ ਤਿੰਨੇ ਤਾਪ ਖਤਮ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਦੁੱਖ ਹੰਤਾ ਸੁਖ ਰਾਸ। ਵਿਚਾਰ ਕਰਨਾ, ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ, ਦੁੱਖ ਕੀ ਵਿਛੋੜਾ, ਹੰਤਾ ਕੀ ਨਾਸ਼ ਕਰਨ ਵਾਲਾ, ਸੁਖ ਰਾਸ। ਕਹਿੰਦਾ ਭਾਵ ਤੈਨੂੰ ਸੁਖ ਰਾਸ ਆ ਜਾਏਗਾ, ਆਤਮਿਕ ਆਨੰਦ ਦੀ ਪ੍ਰਾਪਤੀ ਹੋ ਜਾਏਗੀ ਤੈਨੂੰ। ਸੁੱਖ, ਸੰਸਾਰੀ ਸੁੱਖਾਂ ਦੀ ਗੱਲ ਨਹੀਂ ਕੀਤੀ, ਆਤਮਿਕ ਆਨੰਦ ਦੀ ਪ੍ਰਾਪਤੀ ਹੋ ਜਾਏਗੀ। ਗੁਰੂ ਸਾਹਿਬਾਨ ਕਹਿਣ ਲੱਗੇ ਸੁਖ ਰਾਸ ਤਾਂ ਕੋ ਬਿਘਨ ਨ ਕੋਊ ਲਾਗੇ। ਕਹਿੰਦੇ ਉਹਨੂੰ ਐ ਸਿਮਰਨ ਕਰਨ ਲੱਗਿਆ ਕੋਈ ਵਿਘਨ ਨਹੀਂ ਲੱਗਦਾ। ਗੱਲ ਸਿਮਰਨ ਦੀ ਹੈ। ਕਹਿੰਦੇ ਆ ਦਵਾਈ ਖਾਣ ਲੱਗਿਆ ਉਸ ਬੰਦੇ ਨੂੰ ਕੋਈ ਰੁਕਾਵਟ ਨਹੀਂ ਆਉਂਦੀ। ਤਾਂ ਕੋ ਬਿਘਨ ਨਾ ਕੋਊ ਲਾਗੇ। ਕਾਹਦੀ ਗੱਲ ਚੱਲਦੀ? ਗੱਲ ਤੇ ਨਾਮ ਦੀ ਚੱਲਣ ਰਹੀ ਹੈ। ਕਹਿੰਦੇ ਉਹਨੂੰ ਦਵਾਈ ਖਾਣ ਲੱਗਿਆ ਕੋਈ ਰੁਕਾਵਟ ਨਹੀਂ ਪੈਂਦੀ। ਤੇ ਸੱਚ ਜੇ ਬੰਦਾ ਦਵਾਈ ਲੈ ਤੇ ਆਉਂਦਾ, ਪਰ ਰੁਕਾਵਟਾਂ ਪੈਂਦੀਆਂ, ਮਨ ਨਹੀਂ ਮੰਨਦਾ, ਛੱਡ ਯਾਰ ਕੀ ਦਵਾਈਆਂ ਖਾਈ ਜਾਵੇ ਯਾਰ, ਹੈ ਨਾ। ਇਹ ਤਾਂ ਕੋ ਬਿਘਨ ਨ ਕੋਊ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਹੁਣ ਅਰਦਾਸ ਦਾ ਮਤਲਬ ਕੀ ਹੈ? ਠੀਕ ਹੈ, ਪੜ੍ਹਨਾ ਬਾਣੀ ਚੋਂ, ਬਾਣੀ ਚ ਲਿਖਿਆ ਹੈ ਅਰਦਾਸ ਕਿਹਨੂੰ ਕਹਿੰਦੇ ਆ? ਕਹਿੰਦੇ ਸਤ ਸੰਤੋਖ ਹੋਏ ਅਰਦਾਸ, ਤਾਂ ਸੁਣ ਸਦ ਬੁਹਾਲੇ ਪਾਸ। ਕਹਿੰਦੇ ਸਤ ਤੇ ਸੰਤੋਖ ਅਰਦਾਸ ਆ। ਸਤ ਤੇ ਸੰਤੋਖ। ਸਤ ਕੀ ਹੈ? ਤੁਹਾਡੇ ਨਾਲ ਕੀ ਹੋ ਰਿਹਾ ਹੈ, ਇਹ ਸੱਚ ਹੈ। ਸੰਤੋਖ ਕੀ ਹੈ? ਕਿ ਜੋ ਕੁਝ ਵੀ ਤੁਹਾਡੇ ਨਾਲ ਹੋ ਰਿਹਾ ਹੈ ਤੁਸੀਂ ਉਹਦੇ 'ਚ ਖੁਸ਼ ਹੋ। ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ ਹੈ, ਸੰਤੋਖ ਹੈ। ਔਖਾ, ਪਰ ਸੰਤੋਖ ਤੋਂ ਬਗੈਰ ਗੱਲ ਨਹੀਂ ਬਣਨੀ। ਕਹਿੰਦੇ ਸਤ ਸੰਤੋਖ ਹੋਏ ਅਰਦਾਸ। ਇਹਦਾ ਮਤਲਬ, ਅਰਦਾਸ ਦਾ ਮਤਲਬ ਕੀ ਹੈ? ਭਾਣੇ 'ਚ ਰਹਿਣਾ, ਭਾਣੇ 'ਚ ਰਹਿਣਾ। ਕਹਿੰਦੇ ਤਾਂ ਕੋ ਬਿਘਨ ਨ ਕੋਊ ਲਾਗੇ। ਕਹਿੰਦੇ ਉਹਨੂੰ ਕੋਈ ਰੁਕਾਵਟ ਨਹੀਂ ਪੈਂਦੀ ਨਾਮ ਸਿਮਰਨ ਕਰਨ ਲੱਗਿਆ, ਆਹ ਦਵਾਈ ਖਾਣ ਲੱਗਿਆ, ਜਿਹੜਾ ਬੰਦਾ ਲਗਾਤਾਰ ਉਸ ਪਰਮਾਤਮਾ ਦੇ ਭਾਣੇ 'ਚ ਰਹਿੰਦਾ।
ਉਹਦੇ ਹੁਕਮ 'ਚ ਰਹਿੰਦਾ। ਕੀ ਕਿ ਠੀਕ ਹੈ ਪਰਮਾਤਮਾ, ਤੁਸੀਂ ਜੋ ਕਰ ਰਹੇ ਹੋ ਬੜਾ ਆਨੰਦ ਆ। ਜਿਹੜਾ ਉਹਦੇ ਭਾਣੇ ਵਿੱਚ ਰਹਿੰਦਾ, ਕਹਿੰਦੇ ਉਹਨੂੰ ਇਹ ਦਵਾਈ ਖਾਣ ਲੱਗਿਆ ਕੋਈ ਰੁਕਾਵਟ ਨਹੀਂ ਪੈਂਦੀ, ਕੋਈ ਵਿਘਨ ਨਹੀਂ ਆਉਂਦਾ। ਪਰ ਜਿਹੜਾ ਬੰਦਾ ਉਹਦੇ ਭਾਣੇ 'ਚ ਨਹੀਂ ਰਹਿੰਦਾ, ਕਹਿੰਦਾ ਉਹਨੂੰ ਦਵਾਈ ਖਾਣ ਲੱਗਿਆ ਰੁਕਾਵਟ ਆਉਂਦੀ ਹੈ, ਉਹ ਨਾਮ ਸਿਮਰਨ ਨਹੀਂ ਕਰ ਸਕਦਾ, ਉਹਦੇ ਕੋਲੋਂ ਸੁਰਤ ਸ਼ਬਦ ਦਾ ਮਿਲਾਪ ਨਹੀਂ ਹੋਣਾ। ਕਿਹੜੀ ਗੱਲੋਂ? ਬਾਣੀ ਚੋਂ ਪੜ੍ਹੀ ਜਾਓ। ਗੁਰੂ ਸਾਹਿਬਾਨ ਨੇ ਕਿਹਾ ਅਗਰ ਸ਼ਬਦ ਨਾਲ ਜੁੜਨਾ ਹੈ ਤੇ ਸਭ ਤੋਂ ਪਹਿਲਾਂ ਗੁਰੂ ਚਰਨਾਂ ਦੇ ਨਾਲ ਜੁੜ ਤੇ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰ। ਗੁਰਬਾਣੀ ਕਹਿੰਦੀ ਹੈ, ਕਹਿੰਦੀ ਰੋਸ ਨਾ ਕੀਜੇ, ਅੰਮ੍ਰਿਤ ਪੀਜੇ, ਰਹਿਣ ਨਹੀਂ ਸੰਸਾਰੇ। ਕਹਿੰਦੇ ਕਦੀ ਵੀ ਉਸ ਪਰਮਾਤਮਾ ਦੀ ਕੀਤੀ ਹੋਈ ਤੇ ਕਦੀ ਗਿਲਾ ਨਹੀਂ ਕਰਨਾ।